ਸਾਡੇ ਪਿਆਸਾ ਹੁੰਦਾ ਸੀ ਉਹਨਾਂ ਨੇ ਜਿਹੜੀ ਸਾਡੇ ਪਿੰਡ ਦੇ ਨੰਬਰਦਾਰ ਨੇ ਜਗਤਾਰ ਸਿੰਘ ਉਹਨਾਂ ਨੇ ਸਾਡੇ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਆ ਜਿਹੜੀ ਕਿ ਮੇਰੇ ਪਿਓ ਦੀ ਦਿਨ ਰਾਤ ਦੀ ਮਿਹਨਤ ਸੀਗੀ ਕੋਸ਼ਿਸ਼ ਸੀ ਆਪਣਾ ਸਮਾਨ ਵੇਚਿਆ ਇਧਰ ਉਧਰੋ ਕਰਕੇ ਪੈਸੇ ਇਕੱਠੇ ਕਰੇ ਤੇ ਇਹਨਾਂ ਨੇ ਮੇਰੀ ਫਾਈਲ ਲਗਾਮ ਫਿਰ ਵੀ ਨਹੀਂ ਕਰਵਾਇਆ ਇਹਨਾਂ ਦੀ ਕੁੜੀ ਆੜੀ ਆ ਆਸਟ੍ਰੇਲੀਆ ਪੀਆਰ ਆ ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ ਉਹ ਵੀ ਘੱਟ ਘੱਟ ਪੈਸੇ ਤੇ ਤੇ ਇਸ ਤੋਂ ਬਾਅਦ ਜਦੋਂ ਉਸ ਨੂੰ 10 ਲੱਖ ਰੁਪਏ ਦਿੱਤਾ ਤੇ ਫਿਰ ਉਹ ਸਾਨੂੰ ਕਹਿੰਦੇ ਤੁਸੀਂ 12 ਲੱਖ ਹੋਰ ਦੋ ਜਿਹੜਾ ਸਾਡੇ ਕੋਲ ਹੈ ਨਹੀਂ ਸੀ ਕੀ ਕਰਦਾ ਕਰਦਾ ਦੋਸਤਾਂ ਨੇ ਨਹੀਂ ਦੁੱਤ ਆ ਮੇਰੇ ਕੋਲੇ ਪੈਟਰੋਲ ਦੀ ਬੋਤਲ ਹੈ ਜੀ ਤੇ ਆ ਡੱਬੀ ਹੈ ਜੀ ਸਿੱਖਾਂ ਵਾਲੀ ਆ ਮੇਰੀ ਬੇਟੀ ਬੈਠੀ ਹੈ ਸਾਰਾ ਮੇਰੀ ਬੇਟੀ ਦਾ ਇਹਨਾਂ ਨੇ ਭੁੱਖ ਖਰਾਬ ਕਰਤਾ ਜੀ ਆ ਬੈਠੀ ਹੈ ਵਿਚਾਰੀ ਨਾਲ ਕਿਸੇ ਪਾਸੇ ਜਾਣ ਜੋਗਰੀ ਹੈ ਇੰਨੇ ਪੈਸੇ ਮੈਂ ਕੁੜੀ ਤੇ ਪੜ੍ਹਾਈ ਤੇ ਲਾਏ ਨਹੀਂ ਆਈ ਲਿਸਟ ਕਰਵਾਈ ਹੈ ਜੀ ਤੇ ਉਸ ਤੋਂ ਬਾਅਦ ਹੁਣ ਮੇਰਾ ਕੋਈ ਹੱਲ ਨਹੀਂ ਜੇ ਮੇਰਾ ਆਹੀ ਹੱਲ ਹੈ ਜਗਤਾਰ ਸਿੰਘ ਇਹਨਾਂ ਦਾ ਕੋਈ ਲੈਂਡ ਦੇਣ ਦਾ ਮਸਲਾ ਸਤਨਾਮ ਸਿੰਘ ਤੇ ਜਗਤਾਰ ਸਿੰਘ ਦਾ ਜਿਹਦੇ ਸਬੰਧ ਚ ਦੋਨੇ ਪਾਰਟੀਆਂ ਥਾਣੇ ਬੁਲਾ ਲੀਆਂ ਬਾਈ ਕੀ ਇਹਨਾਂ ਦਾ ਕਰਵਾਉਣਾ ਬਾਈ ਕੀ ਨਾਮ ਹਟਾ ਸਤਨਾਮ ਸਿੰਘ ਬਾਈ ਪਿੰਡ ਰੂੜੇਕੇ ਕਲਾਂ ਜੀ ਜ਼ਿਲ੍ਹਾ ਬਰਨਾਲਾ ਹਰਨੇਕ ਸਿੰਘ ਮੇਰੇ ਪਿਓ ਦਾ ਨਾਮ ਹੈ ਤੇ ਕਾਸ਼ਤ ਸਾਡੀ ਹੈਗੀ ਆ ਆਈਸੀ ਮਾਮਲਾ ਕੀ ਹੈ ਬਾਈ ਜੀ ਨੇ ਪੰਨ ਦੀ ਟੈਂਕੀ ਤੇ ਚੜਿਆ ਮਾਮਲਾ ਬਾਈ ਜੀ ਸਾਡੇ ਪਿੰਡ ਦਾ ਇੱਕ ਨੰਬਰਦਾਰ ਆ ਜੀ ਉਦੋਂ ਨਾ ਮੈਂ ਸ਼ੀਰ ਵੀ ਕਰਿਆ ਪਹਿਲਾਂ 6-7 ਸਾਲ ਸ਼ੀਰ ਵੀ ਕਰਿਆ ਜੀ ਉਹਦੀ ਕੁੜੀ ਆਸਟ੍ਰੇਲੀਆ ਚ ਗਈ ਹੋਈ ਸੀਗੀ ਮੇਰੀ ਕੁੜੀ ਨੂੰ 6.5 ਬੈਂਡ ਆਏ ਸੀਗੇ ਮੈਨੂੰ ਉਹਨੇ ਕਹਿੰਦਾ ਵੀ ਤੇਰੀ ਕੁੜੀ ਨੂੰ ਅਸੀਂ ਘੱਟ ਪੈਸਿਆਂ ਦੇ ਵਿੱਚ ਆਸਟ੍ਰੇਲੀਆ ਲੈ ਜੰਨੇ ਆ 2021 ਦੇ ਵਿੱਚ ਉਹਨੇ ਮੈਥੋਂ 5 ਲੱਖ ਰੁਪਏ ਮੈਂ ਪਹਿਲਾਂ ਦੇ ਕੇ ਆਇਆ ਤੇ 2.5 ਲੱਖ ਰੁਪਏ ਮੈਂ ਫੇਰ ਦਿੱਤਾ 2.5 ਫੇਰ ਦਿੱਤਾ 10 ਲੱਖ ਰੁਪਏ ਟੋਟਲ ਉਹਨੂੰ ਮੈਂ ਦਿੱਤਾ 2021 ਦੇ ਵਿੱਚ ਉਦੋਂ ਬਾਅਦ ਕਹਿੰਦਾ ਵੀ ਮੇਰੀ ਕੁੜੀ ਕਹਿੰਦੀ ਹੈ ਆਸਟ੍ਰੇਲੀਆ ਵਾਲੀ ਵੀ 12 ਲੱਖ ਰੁਪਏ ਹੋਰ ਲੱਗੂ ਮੈਂ ਕਿਹਾ ਇਹ ਐਨੇ ਤਾਂ ਮੇਰੇ ਕੋਲ ਹੈ ਹੀ ਨਹੀਂ ਮੈਂ ਤੇ ਕਹਿੰਦੇ ਵੀ ਚਲੋ ਤੇਰੇ ਅਸੀਂ ਵਾਪਸ ਕਰਵਾ ਦਿੰਨੇ ਆ ਨਾ ਉਹਨਾਂ ਨੇ ਮੈਨੂੰ ਪੈਸੇ ਵਾਪਸ ਕਰਾਇਆ ਨਾ ਕੋਈ ਰਸੀਦ ਤਾਂ ਕੁਛ ਨਹੀਂ ਉਸ ਤੋਂ ਬਾਅਦ 2 ਸਾਲ ਮੈਨੂੰ ਲਾਰੇ ਲਾਈ ਗਏ ਨੇ ਤੀਜੇ ਸਾਲ ਆਕ ਕੇ ਮੈਂ ਐਸਐਸਪੀ ਦੇ ਪੇਸ਼ ਹੋ ਗਿਆ 2023 ਦੇ ਵਿੱਚ 18 ਤਰੀਕ ਨੌਵਾਂ ਮਹੀਨਾ ਐਸਐਸਪੀ ਦੇ ਪੇਸ਼ ਹੋ ਗਿਆ ਉਹਨਾਂ ਨੇ ਡਿਊਟੀ ਨੂੰ ਮਾਰਕ ਕਰਤੀ ਡਿਊਟੀ ਸਾਹਿਬ ਨੇ ਉੱਥੇ ਬੁਲਾ ਕੇ ਉੱਥੇ 29 ਤਰੀਕ ਨੂੰ ਇਹਨਾਂ ਨੇ اقرار نامہ ਕਰ ਲਿਆ ਲਿਖਾ ਲਿਆ ਦੋ ਬੰਦੇ ਪਿੰਡ ਦੇ ਸੀਗੇ ਲਿਖਾ ਲਿਆ ਕਹਿੰਦਾ ਵੀ ਮੈਂ 15 11 2024 ਨੂੰ ਵੀ ਤੇਰੀ ਸਾਰੀ ਪੇਮੈਂਟ ਦੇ ਦੂੰਗਾ ਹੁਣ ਜਦੋਂ ਅਸੀਂ 2025 ਨੂੰ 15 ਤਰੀਕ ਨੂੰ ਉਹਦੇ ਕੋਲੇ ਗਏ 2024 ਨੂੰ 11ਵੇਂ ਮਹੀਨੇ ਚ ਉਦੋਂ ਕਹਿੰਦਾ ਵੀ ਮੇਰੇ ਹਜੇ ਜੀਰੀ ਨਹੀਂ ਵਿਕੀ 20 ਕਿੱਲੇ ਵਾਹਣਦੇ ਨੇ ਇਹ ਬੰਦੇ ਕੋਲੇ 13 ਲੱਖ ਦੀ ਇਹਨੇ ਜੀਰੀ ਹੋਣ ਵੇਚੀ ਹੈ ਜੀ ਤੇ ਉਦੋਂ ਬਾਅਦ ਕਹਿੰਦਾ ਵੀ ਮੇਰੇ ਹਜੇ ਜੀਰੀ ਦੇ ਪੈਸੇ ਨਹੀਂ ਪਏ 10 ਦਿਨ ਫੇਰ ਖੜਜੂ ਅਸੀਂ 10 ਦਿਨ ਫੇਰ ਖੜ ਗਏ ਫੇਰ ਹਫਤਾ ਲੈ ਲਿਆ ਫੇਰ ਖੜ ਗਏ ਉਦੋਂ ਬਾਅ ਥਾਣੇ ਚ ਰੂਡੇ ਕੇ ਕਲਾਚ ਰੈਪਟ ਲਖਾਇਆ ਜੀ ਉਹ ਬੁਲਾ ਲੈਂਦੇ ਨੇ ਬੁਲਾ ਕੇ ਉੱਥੇ ਉਹਨਾਂ ਨੂੰ ਕਹਿ ਦਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਉਦੋਂ ਦੇ ਦੂੰ ਮੈਂ ਕਿਹੜਾ ਮੁੱਕਰਦਾ ਜੀ ਐਂ ਕਹਿ ਕੇ ਬਸ ਪੱਲਾ ਸੜਾ ਲੈਂਦਾ ਨਾ ਕੋਈ ਪੁਲਿਸ ਕਾਰਵਾਈ ਕਰਦੀ ਐ ਕੋਈ ਕਾਰਵਾਈ ਨਹੀਂ ਹਜੇ ਹੋਈ ਉਹਦੇ ਤੇ ਪੁਲਸ ਵਾਲੇ ਕਹਿੰਦੇ ਪਰਚਾ ਕਰਾਂਗੇ ਐ ਕਰਾਂਗੇ ਮੇਰੇ ਕੋਲੇ ਕੋਈ ਹੱਲ ਨਹੀਂ ਜੀ ਆ ਮੇਰੇ ਕੋਲੇ ਪੈਟਰੋਲ ਦੀ ਬੋਤਲ ਹੈ ਜੀ ਤੇ ਆ ਡੱਬੀ ਹੈ ਜੀ ਸਿੱਖਾਂ ਵਾਲੀ ਆ ਮੇਰੀ ਬੇਟੀ ਬੈਠੀ ਹੈ ਸਾਰਾ ਮੇਰੀ ਬੇਟੀ ਦਾ ਇਹਨਾਂ ਨੇ ਭੁੱਖ ਖਰਾਬ ਕਰਤਾ ਜੀ ਆ ਬੈਠੀ ਹੈ ਵਿਚਾਰੀ ਨਾ ਕਿਸੇ ਪਾਸੇ ਜਾਣ ਜੋਗਰੀ ਹੈ ਇੰਨੇ ਪੈਸੇ ਮੈਂ ਕੁੜੀ ਤੇ ਪੜ੍ਹਾਈ ਤੇ ਲਾਏ ਨੇ ਜੀ ਆਈ ਲਿਸਟ ਕਰਵਾਈ ਹੈ ਜੀ ਤੇ ਉਸ ਤੋਂ ਬਾਅਦ ਹੋਰ ਮੇਰਾ ਕੋਈ ਹੱਲ ਨਹੀਂ ਜੇ ਮੇਰਾ ਆਹੀ ਹੱਲ ਹੈ ਮੈਂ ਘੱਟੋ ਘੱਟ 2 250 ਫੁੱਟ ਟੈਂਕੀ ਦੇ ਉੱਪਰ ਬੈਠਾ ਜੀ ਜੇ ਮੇਰਾ ਨਾ ਹੱਲ ਹੋਇਆ ਨਾ ਮੇਰੇ ਪੈਸੇ ਦਵਾਈ ਪ੍ਰਸ਼ਾਸਨ ਨੇ ਤਾਂ ਮੇਰੇ ਕੋਲੇ ਆ ਹੱਲ ਹੈ ਅਸੀਂ ਦੋਨੇ ਪਿਆਉਤੀ ਇੱਥੇ ਮੱਚ ਜਾਂਗੇ ਕੋਈ ਪ੍ਰਸ਼ਾਸਨ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ? ਕੋਈ ਗੱਲਬਾਤ ਨਹੀਂ ਕੀਤੀ ਜੀ। ਕੁਛ ਨਹੀਂ ਸਾਨੂੰ ਪ੍ਰਸ਼ਾਸਨ ਕਹਿੰਦਾ ਥੱਲੇ ਉਤਰੇ ਤੁਹਾਡਾ ਸਮਝੌਤਾ ਕਰਾ ਦੇਣੇ। ਸਮਝੌਤਾ ਕਹਦਾ ਹੋਊਗਾ ਜੀ। ਸਾਲ ਭਰ ਤਾਂ 14 ਮਹੀਨੇ ਹੋ ਗਏ ਜੀ ਹੁਣ ਪ੍ਰਸ਼ਾਸਨ ਨੇ 14 ਮਹੀਨੇ ਲੈ ਲੇ ਪ੍ਰਸ਼ਾਸਨ ਨਿਆਂ ਕਰਦਿਆਂ ਨੇ। 2 ਦਿਨ ਦੇ ਦੋ 4 ਦਿਨ ਦੇ ਦੋ 5 ਦਿਨ ਦੇ ਦੋ ਹਫਤਾ ਦੇ ਦੋ। ਕਦੋਂ ਦੇ ਚੜੇ ਹੋ ਆਪਾਂ ਢਿੰਕਾ? ਅਸੀਂ ਸਵੇਰੇ 10:30 ਵਜੇ ਦੇ ਚੜੇ ਆ ਜੀ। ਇਹ ਕਦੋਂ ਤੱਕ ਉਤਰੋਗੇ ਤੁਸੀਂ ਜੇਕਰ? ਜਿੰਨਾ ਚਿਰ ਪੈਸੇ ਨਹੀਂ ਦਿੰਦੇ ਅਸੀਂ ਉਤਰਦੇ ਨਹੀਂ ਜੀ। ਫੁੱਲ ਕਿੰਨੀ ਰਕਮ ਹੈਗੀ ਤੁਹਾਡੀ? 10 ਲੱਖ ਰੁਪਈਆ ਜੀ। ਹ ਹੁਣ ਮੈਂ ਥੋੜੀ ਆਪਣੀ ਛੋਟੀ ਜਿਹੀ ਟੈਲਾਂ ਆਪਣੀਆਂ ਜਿਹੜੀਆਂ ਇੰਟਰਲੋਕ ਟੈਲਾਂ ਬਣਦੀਆਂ ਹੁੰਦੀਆਂ ਨੇ ਉਹਦਾ ਆਪ ਦੇ ਕੰਮ ਚ ਲਾਇਆ ਹੋਇਆ ਜੀਰੋ ਕਨਾਲ 'ਚ ਉਹ ਕੰਮ ਕਰਦਾ ਜੀ ਟੈਲਾਂ ਬਣਾਉਣੇ ਸਿਮਿੰਟ ਤੋਂ ਆ ਜੇ ਮੇਰੀ ਮੰਗ ਨਾ ਪੂਰੀ ਕੀਤੀ ਜੀ ਮੇਰੀ ਪੇਮੈਂਟ ਨਾ ਦਿੱਤੀ ਤਾਂ ਇਹਦਾ ਜ਼ਿੰਮੇਵਾਰ ਜਗਤਾਰ ਸਿੰਘ ਸੁਪੁੱਤਰ ਕਰਨੈਲ ਸਿੰਘ ਪਿੰਡ ਰੂੜੇਕੇਕਲਾਂ ਤੇ ਜਾ ਪ੍ਰਸ਼ਾਸਨ ਹੋਊਗਾ ਜੀ ਜਿਹੜੇ ਮੈਨੂੰ ਦਬਾ ਨਹੀਂ ਰਹੇ ਸਾਰੀਆਂ ਲਿਖਤਾਂ ਪਈਆਂ ਨੇ ਜੀ ਮੇਰੇ ਕੋਲੇ ਸਾਰੀਆਂ ਵੀਡੀਓ ਪਈਆਂ ਨੇ ਸਭ ਕੁਝ ਪਿਆ ਜੀ ਮੇਰੇ ਕੋਲੇ ਮੇਰੀ ਸਾਰਿਆਂ ਨੂੰ ਵੀ ਮੇਰੀ ਮਦਦ ਕਰੋ ਤੇ ਇਹ ਤੋਂ ਮੇਰੇ ਪੈਸੇ ਦਬਾਓ ਜੀ ਮੇਰੇ ਨਾਲ ਠੱਗੀ ਮਾਰੀ ਆ ਸਿੱਧੀ 10 ਲੱਖ ਰੁਪਏ ਦੀ 5 ਲੱਖ ਰੁਪਇਆ ਮੈਂ ਵਿਆਜ ਤੇ ਚੱਕ ਕੇ ਦਿੱਤਾ ਜੀ 5 ਲੱਖ ਰੁਪਏ ਦਾ ਮੈਂ ਸਮਾਨ ਵੇਚਿਆ ਘਰੋਂ ਸੋਨਾ ਵੇਚਿਆ ਮੇਰੇ ਕੋਲੇ ਮੱਝ ਸੀ ਗਾਈ ਸੀ ਉਹ ਵੀ ਵੇਚਤੀ ਸਾਰਾ ਕੁਝ ਵੇਚਤਾ ਜੀ ਹੁਣ 5 ਲੱਖ ਰੁਪਇਆ ਮੈਂ ਰਿਸ਼ਤੇਦਾਰਾਂ ਤੋਂ ਫੜਿਆ ਹੋਇਆ ਜਿਹੜਾ 4 ਸਾਲਾਂ ਦਾ ਮੈਨੂੰ ਉਹਦਾ ਵਿਆਜ ਪਈ ਜਾਂਦਾ ਜੀ 2.5 ਲੱਖ ਰੁਪਇਆ ਮੈਂ ਮੌੜਾਂ ਤੋਂ ਫੜਿਆ ਸੀਗਾ ਜੀ ਮੇਰੀ ਰਿਸ਼ਤੇਦਾਰੀ ਹੈ ਉੱਥੇ ਪ੍ਰਧਾਨ ਤੋਂ ਜੀ ਉਹਦਾ 2.5 ਦੇਣਾ ਜੀ 2.5 ਲੱਖ ਮੇਰੇ ਰਿਸ਼ਤੇਦਾਰ ਤੋਂ ਫੜਿਆ ਸੀ ਬਰਨਾਲੇ ਤੋਂ ਜੀ ਛੜਾ ਪੈਸਾ ਹੁੰਦਾ ਸੀ ਉਹਨਾਂ ਨੇ ਜਿਹੜੀ ਸਾਡੇ ਪਿੰਡ ਦੇ ਨੰਬਰਦਾਰ ਨੇ ਜਗਤਾਰ ਸਿੰਘ ਉਹਨਾਂ ਨੇ ਸਾਡੇ ਨਾਲ 10 ਲੱਖ ਰੁਪਏ ਦੀ ਠੱਗੀ ਮਾਰੀ ਆ ਜਿਹੜੀ ਕਿ ਮੇਰੇ ਪਿਓ ਦੀ ਦਿਨ ਰਾਤ ਦੀ ਮਿਹਨਤ ਸੀਗੀ ਕੋਸ਼ਿਸ਼ ਸੀ ਆਪਣਾ ਸਮਾਨ ਵੇਚਿਆ ਇਧਰ ਉਧਰੋ ਕਰਕੇ ਪੈਸੇ ਇਕੱਠੇ ਕਰੇ ਤੇ ਇਹਨਾਂ ਨੇ ਮੇਰੀ ਫਾਈਲ ਦਾ ਕੰਮ ਫਿਰ ਵੀ ਨਹੀਂ ਕਰਾਇਆ ਇਹਨਾਂ ਦੀ ਕੁੜੀ ਆ ਜਿਹੜੀ ਆਸਟ੍ਰੇਲੀਆ ਪੀਆਰ ਆ ਜਿਹੜੀ ਕਹਿੰਦੀ ਸੀਗੀ ਮੈਂ ਤੈਨੂੰ ਆਸਟ੍ਰੇਲੀਆ ਲੈ ਕੇ ਜਾਊਂਗੀ ਉਹ ਵੀ ਘੱਟ ਘੱਟ ਪੈਸੇ ਤੇ ਤੇ ਇਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ 10 ਲੱਖ ਰੁਪਏ ਦਿੱਤਾ ਤੇ ਫਿਰ ਉਹ ਸਾਨੂੰ ਕਹਿੰਦੇ ਤੁਸੀਂ 12 ਲੱਖ ਹੋਰ ਦੋ ਜਿਹੜਾ ਸਾਡੇ ਤੇ ਉਹਨਾਂ ਨੂੰ 4 ਸਾਲ ਹੋ ਗਏ 2021 ਦੇ ਵਿੱਚ ਉਹਨਾਂ ਨੇ ਸਾਡੇ ਤੋਂ ਪੈਸੇ ਲਏ ਸੀਗੇ ਤੇ ਇਸ ਤੋਂ ਬਾਅਦ 23 ਦੇ ਵਿੱਚ ਅਸੀਂ ਰਿਪੋਰਟ ਤੇ ਰਿਪੋਰਟ ਲਖਾਈ ਆ ਐਸਐਸਪੀ ਦੇ ਉਹਨਾਂ ਨੇ 1 ਸਾਲ ਦਾ ਟਾਈਮ ਦਿੱਤਾ ਤੇ 15 ਤਰੀਕ ਨੂੰ ਉਹਨਾਂ ਨੇ ਪੈਸੇ ਦੇਣੇ ਸੀ ਜਿਹੜੀ ਉਹਨਾਂ ਦੀ ਲਾਸਟ ਡੇਟ ਸੀਗੀ ਤੇ ਹੁਣ ਤੁਸੀਂ ਦੇਖੋ ਮਹੀਨਾ ਉੱਪਰ ਹੋ ਗਿਆ ਮਹੀਨਾ ਤਾਂ ਵੀ ਉੱਪਰ ਦਾ ਟਾਈਮ ਹੋ ਗਿਆ ਤੇ ਨਾ ਹੀ ਕੋਈ ਪ੍ਰੋਸੈਸਰ ਕਾਰਵਾਈ ਕਰ ਰਿਹਾ ਤੇ ਹੁਣ ਜੇ ਸਾਨੂੰ ਕੁਝ ਵੀ ਹੁੰਦਾ ਆ ਇੱਥੇ ਪ੍ਰਸ਼ਾਸਨ ਜ਼ਿੰਮੇਵਾਰ ਆ ਤੇ ਅਸੀਂ ਚਾਹੁੰਦੇ ਆ ਵੀ ਜਿਹੜੀ ਉਹਨਾਂ ਨੇ ਠੱਗੀ ਮਾਰੀ ਆ 1.5 ਲੱਖ ਰੁਪਏ ਸਾਨੂੰ ਦਿੱਤੇ ਜਾਣ ਇਹ ਕੀ ਕੁਝ ਲੈ ਕੇ ਤੁਸੀਂ ਪਾਣੀ ਟੰਕੀ ਚ ਪੈਟਰੋਲ ਹੈ ਤੇ ਸਿੱਖਾ ਡੱਬੀ ਐਸ ਕਿ ਐਸਿੱਖਾ ਡੱਬੀ ਆ ਜੇਕਰ ਸਾਡੀ ਕੋਈ ਨਾ ਕਾਰਵਾਈ ਹੋਈ ਤਾਂ ਅਸੀਂ ਆਪਣਾ ਇੱਥੇ ਖੁਦ ਖੁਸ਼ੀ ਕਰ ਲੈਣੀ ਆ ਦੋਨੋਂ ਪਿਆਤੀ ਨੇ ਤੇ ਜ਼ਿੰਮੇਦਾਰ ਮੰਨਦੇ ਕਿਹਨੂੰ ਹੈਗਾ ਤੁਸੀਂ ਜ਼ਿੰਮੇਦਾਰ ਤੇ ਬਾਕੀ ਪ੍ਰਸ਼ਾਸਨ ਜਿਹੜੀ ਕਾਰਵਾਈ ਨਹੀਂ ਕਰ ਰਿਹਾ ਐਨੇ ਟਾਈਮ ਤੋਂ ਹਾਂਜੀ ਸਰ ਕੀ ਕਰਨਾ ਚਾਹੀਦਾ ਇਹ ਜਗਤਾਰ ਸਿੰਘ ਇਹਨਾਂ ਦਾ ਕੋਈ ਲੈਂਡ ਡੀਨ ਦਾ ਮਸਲਾ ਸਰਨਾਮ ਸਿੰਘ ਤੇ ਜਗਤਾਰ ਸਿੰਘ ਦਾ ਜਿਹਦੇ ਸਬੰਧ ਚ ਦੋਨੇ ਪਾਰਟੀਆਂ ਥਾਣੇ ਬੁਲਾ ਲੀਆਂ ਭਾਈ ਕਿ ਇਹਨਾਂ ਦਾ ਕਰਵਾਉਣਾ ਹੈ ਇਹ ਕੋਣ ਕੋਣ ਪਾਣੀ ਦੀ ਟੈਂਕੀ ਤੇ ਚੜਿਆ ਕੀ ਕੁਝ ਉਹਨਾਂ ਕੋਲੇ ਹੈਗਾ ਸਰ ਉਹ ਕਹਿੰਦਾ ਵੀ ਅੱਜ ਤਾਂ ਇੰਨੀ ਕਾਲੀ ਹੋਈ ਆ ਵੀ ਮੈਂ 10 ਲੱਖ ਰੁਪਇਆ ਲੈਣਾ ਉਹ ਤੋਂ ਵੀ ਬੇਟੀ ਭੇਜਣ ਵਾਸਤੇ ਦਿੱਤਾ ਸੀ ਕਬ ਵਾਪਸ ਨਹੀਂ ਕਰ ਰਿਹਾ ਉੱਪਰ ਪਾਣੀ ਦੀ ਟੈਂਕੀ ਤੇ ਕੋਣ ਕੋਣ ਚੜਿਆ ਸਰ ਉਧਰੀ ਤੇ ਗਵਾਹ ਤੇ ਉਹ ਆਪ ਹੈ ਕੋਈ ਗੱਲਬਾਤ ਕੀਤੀ ਜਰੀਏ ਸਰ ਪਰਵਾਹ ਨਾਲ ਹਾਂ ਕਰੀਏ ਉੱਥੇ ਥਾਣੇ ਬੁਲਾ ਦੋਨੇ ਧਰਾਂ ਨੂੰ ਇਕੱਠੇ ਕਰਦੇ ਹਾਂ